ਇੱਕ ਗੀਤ ਹੈ ਕਿ ਸ਼ੱਕ ਨਾ ਕਰੋ ਏ ਪਤਾ ਕਰੋ ਸੱਚ ਦਾ, ਅੰਤ ਬੁਰਾ ਓਏ ਲੋਕੋ ਹੁੰਦਾ ਸ਼ੱਕ ਦਾ। ਕਈ ਵਾਰ ਸ਼ੱਕ ਦੇ ਵਿੱਚ ਬੰਦਾ ਆਪਣੀ ਵੀ ਜ਼ਿੰਦਗੀ ਬਰਬਾਦ ਕਰ ਲੈਂਦਾ ਤੇ ਅਗਲੇ ਦੀ ਵੀ ਜ਼ਿੰਦਗੀ ਬਰਬਾਦ ਕਰ ਦਿੰਦਾ ਹੈ। ਸ਼ੱਕ ਦੇ ਕਾਰਨ ਕ੍ਰਾਈਮ ਹੋ ਜਾਂਦੇ ਨੇ, ਇੱਥੋਂ ਤੱਕ ਕਿ ਕਤਲ ਵੀ ਹੋ ਜਾਂਦੇ ਨੇ। ਇਸ ਲਈ ਜਦੋਂ ਤੁਹਾਨੂੰ ਕਿਸੇ ਉੱਤੇ ਸ਼ੱਕ ਹੈ ਤਾਂ ਉਸ ਨੂੰ ਪੁਖਤਾ ਕਰੋ ਕਿ ਇਹ ਗੱਲ ਸਹੀ ਹੈ ਜਾਂ ਗਲਤ ਹੈ, ਕਿਉਂਕਿ ਜਦੋਂ ਫਿਰ ਉਸ ਤੋਂ ਬਾਅਦ ਜਦੋਂ ਕੋਈ ਬੰਦਾ ਗਲਤ ਕਦਮ ਚੱਕ ਲੈਂਦਾ ਹੈ ਤਾਂ ਫਿਰ ਬੰਦੇ ਦੇ ਕੋਲ ਪਛਤਾਉਣ ਤੋਂ ਬਗੈਰ ਹੋਰ ਕੋਈ ਵੀ ਚਾਰਾ ਨਹੀਂ ਹੁੰਦਾ। ਅੱਜ ਦੀ ਜੋ ਸੱਚੀ ਘਟਨਾ ਉਹ ਵੀ ਇਸੇ ਗੱਲ ਨਾਲ ਸੰਬੰਧਿਤ ਹੈ। ਇੱਕ ਮੁੰਡਾ ਜੋ ਕਿ ਆਪਣੀ ਪ੍ਰੇਮਿਕਾ ਦੇ ਨਾਲ ਰਹਿੰਦਾ ਸੀ, ਉਸ ਨੂੰ ਉਸ ਤੇ ਸ਼ੱਕ ਹੁੰਦਾ ਹੈ। ਸ਼ੱਕ ਤੋਂ ਬਾਅਦ ਜੋ ਹੁੰਦਾ ਹੈ, ਉਹ ਬੜਾ ਹੀ ਭਿਆਨਕ ਹੁੰਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮੱਧ ਪ੍ਰਦੇਸ਼ ਦੀ ਰਾਜਧਾਨੀ ਭੋਪਾਲ, ਇਸ ਦੇ ਅਧੀਨ ਪੈਂਦਾ ਥਾਣਾ ਬਜਰੀਆ। ਇਸ ਥਾਣੇ ਦੇ ਵਿੱਚ ਸਤਾਈ ਜੂਨ ਦੋ ਹਜ਼ਾਰ ਪੱਚੀ ਨੂੰ ਇੱਕ ਮੁੰਡਾ ਆਉਂਦਾ ਹੈ ਤੇ ਉਹ ਆ ਕੇ ਥਾਣਾ ਮੁਖੀ ਨੂੰ ਕਹਿੰਦਾ ਹੈ ਕਿ ਮੇਰਾ ਇੱਕ ਦੋਸਤ ਆ ਸਚਿਨ, ਮੈਨੂੰ ਲੱਗਦਾ ਹੈ ਉਸ ਨੇ ਆਪਣੀ ਪ੍ਰੇਮਿਕਾ ਦਾ ਕਤਲ ਕਰ ਦਿੱਤਾ। ਹੁਣ ਇਹ ਗੱਲ ਸੁਣ ਕੇ ਥਾਣਾ ਮੁਖੀ ਉਸ ਨੂੰ ਕਹਿੰਦੇ ਨੇ ਕਿ ਤੈਨੂੰ ਕੀ ਪਤਾ? ਤਾਂ ਉਸ ਨੇ ਕਿਹਾ ਕਿ ਉਸ ਨੇ ਮੈਨੂੰ ਸ਼ਰਾਬ ਦੇ ਨਸ਼ੇ ਦੇ ਵਿੱਚ ਫੋਨ ਕੀਤਾ ਸੀ ਕਿ ਮੈਥੋਂ ਤੇਰੀ ਭਰਜਾਈ ਦੀ ਹੱਤਿਆ ਹੋ ਗਈ। ਹੁਣ ਪੁਲਿਸ ਵਾਲੇ ਇਹ ਗੱਲ ਸੁਣ ਕੇ ਚੌਂਕ ਜਾਂਦੇ ਨੇ। ਉਹ ਕਹਿੰਦੇ ਨੇ ਕਿ ਸਾਨੂੰ ਦੱਸ ਤੇਰਾ ਜੋ ਦੋਸਤ ਆ ਉਹ ਕਿੱਥੇ ਰਹਿੰਦਾ ਹੈ। ਉਹ ਦੱਸਦਾ ਕਿ ਮੇਰਾ ਸਚਿਨ ਜੋ ਦੋਸਤ ਹੈ ਉਹ ਗਾਇਤਰੀ ਨਗਰ ਦੇ ਵਿੱਚ ਰਹਿੰਦਾ। ਹੁਣ ਪੁਲਿਸ ਸਚਿਨ ਦੇ ਘਰ ਜਾਂਦੀ ਹੈ। ਉਹ ਇੱਥੇ ਕਿਰਾਏ ਤੇ ਰਹਿੰਦਾ ਸੀ। ਉਸ ਦੇ ਘਰ ਦਾ ਦਰਵਾਜ਼ਾ ਖੜਕਾਇਆ ਜਾਂਦਾ ਹੈ, ਕੋਈ ਵੀ ਦਰਵਾਜ਼ਾ ਨਹੀਂ ਖੋਲਦਾ। ਕਾਫੀ ਦੇਰ ਤੱਕ ਪੁਲਿਸ ਉਸ ਦੇ ਮਕਾਨ ਦਾ ਦਰਵਾਜ਼ਾ ਖੜਕਾਉਂਦੀ ਹੈ ਤੇ ਕਾਫੀ ਸਮੇਂ ਬਾਅਦ ਸਚਿਨ ਆਪਣੇ ਮਕਾਨ ਦਾ ਦਰਵਾਜ਼ਾ ਖੋਲ ਦਿੰਦਾ ਹੈ। ਹੁਣ ਜਦੋਂ ਪੁਲਿਸ ਅੰਦਰ ਦਾਖਲ ਹੁੰਦੀ ਹੈ ਤਾਂ ਪੁਲਿਸ ਦੇਖਦੀ ਹੈ ਕਿ ਬੈੱਡ ਦੇ ਉੱਪਰ ਕੰਬਲ ਹੀ ਕੰਬਲ ਪਏ ਹੁੰਦੇ ਨੇ ਤੇ ਇੱਥੋਂ ਬਦਬੂ ਵੀ ਆ ਰਹੀ ਸੀ। ਜਦੋਂ ਕੰਬਲਾਂ ਨੂੰ ਚੱਕ ਕੇ ਦੇਖਿਆ ਜਾਂਦਾ ਹੈ ਤਾਂ ਉਸ ਹੇਠਾਂ ਇੱਕ ਕੁੜੀ ਦੀ ਨਗਨ ਹਾਲਤ ਦੇ ਵਿੱਚ ਲਾਸ਼ ਪਈ ਸੀ। ਹੁਣ ਪੁਲਿਸ ਸਚਿਨ ਨੂੰ ਗ੍ਰਿਫਤਾਰ ਕਰਦੀ ਹੈ ਅਤੇ ਉਸ ਕੁੜੀ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਇਸ ਕੁੜੀ ਦਾ ਨਾਮ ਰਿਤਿਕਾ ਸੇਨ ਹੁੰਦਾ ਹੈ। ਸਚਿਨ ਤੋਂ ਪੁਲਿਸ ਪੁੱਛਗਿੱਛ ਕਰਦੀ ਹੈ ਕਿ ਇਹ ਕੀ ਮਾਜਰਾ ਹੈ, ਇਹ ਸਾਰਾ ਕੁਝ ਕਿਵੇਂ ਹੋਇਆ? ਤਾਂ ਸਚਿਨ ਜੋ ਕਹਾਣੀ ਦੱਸਦਾ ਹੈ ਉਹ ਕਹਾਣੀ ਬੜੀ ਹੀ ਭਿਆਨਕ ਸੀ। ਉਹ ਦੱਸਦਾ ਕਿ ਮੈਂ ਤਿੰਨ ਚਾਰ ਸਾਲ ਪਹਿਲਾਂ ਇੱਥੇ ਫੈਕਟਰੀ ਦੇ ਵਿੱਚ, ਕੰਪਨੀ ਦੇ ਵਿੱਚ ਨੌਕਰੀ ਕਰਨ ਆਇਆ ਸੀ। ਇਹ ਵਿਦੇਸ਼ਾਂ ਦੇ ਸਰੋਜ ਦਾ ਰਹਿਣ ਵਾਲਾ ਸੀ। ਨੌਕਰੀ ਕਰਦੇ ਕਰਦੇ ਇਸ ਦੀ ਮੁਲਾਕਾਤ ਹੁੰਦੀ ਹੈ ਰਿਤਿਕਾ ਦੇ ਨਾਲ, ਤਾਂ ਹੁਣ ਇਹਨਾਂ ਦੋਨਾਂ ਵਿੱਚ ਪਿਆਰ ਹੋ ਜਾਂਦਾ ਹੈ, ਇਹਨਾਂ ਵਿੱਚ ਸਰੀਰਕ ਸੰਬੰਧ ਬਣਨ ਲੱਗ ਜਾਂਦੇ ਨੇ। ਤਕਰੀਬਨ ਅੱਠ ਮਹੀਨੇ ਪਹਿਲਾਂ ਇਹ ਦੋਨੋਂ ਫੈਸਲਾ ਕਰਦੇ ਨੇ ਕਿ ਆਪਾਂ ਲਿਵ ਇਨ ਦੇ ਵਿੱਚ ਰਹੀਏ। ਜੋ ਰਿਤਿਕਾ ਸੀ ਉਸ ਦੀ ਉਮਰ ਲਗਭਗ ਉਨੱਤੀ ਸਾਲ ਸੀ, ਉਸ ਦਾ ਵੀ ਵਿਆਹ ਨਹੀਂ ਹੋਇਆ ਸੀ। ਹੁਣ ਇਹ ਦੋਨੋਂ ਫੈਸਲਾ ਕਰ ਲੈਂਦੇ ਨੇ ਲਿਵ ਇਨ ਦੇ ਵਿੱਚ ਰਹਿਣ ਦਾ। ਪਰ ਜੋ ਰਿਤਿਕਾ ਦਾ ਪਰਿਵਾਰ ਸੀ ਉਹ ਰਿਤਿਕਾ ਨੂੰ ਕਹਿੰਦਾ ਕਿ ਤੂੰ ਇਦਾਂ ਲਿਵ ਇਨ ਦੇ ਵਿੱਚ ਨਾ ਰਹਿ, ਤੇਰਾ ਅਸੀਂ ਵਿਆਹ ਕਰਾਂਗੇ, ਆਪਾਂ ਸਾਰੇ ਰੀਤੀ ਰਿਵਾਜਾਂ ਦੇ ਨਾਲ ਤੇਰਾ ਵਿਆਹ ਕਰਕੇ ਉਦੋਂ ਬਾਅਦ ਤੈਨੂੰ ਸਚਿਨ ਦੇ ਨਾਲ ਤੋਰ ਦੇਵਾਂਗੇ। ਪਰ ਰਿਤਿਕਾ ਕਹਿੰਦੀ ਹੈ ਕਿ ਅਜੇ ਅਸੀਂ ਜ਼ਿੰਦਗੀ ਦੇ ਵਿੱਚ ਸੈੱਟ ਹੋਣਾ, ਸੈੱਟ ਹੋਣ ਤੋਂ ਬਾਅਦ ਅਸੀਂ ਵਿਆਹ ਕਰਵਾਵਾਂਗੇ, ਪਹਿਲਾਂ ਤਾਂ ਅਸੀਂ ਇਦਾਂ ਹੀ ਰਹਾਂਗੇ। ਜਾਣੀ ਰਿਤਿਕਾ ਨੇ ਆਪਣੇ ਪਰਿਵਾਰ ਦੀ ਗੱਲ ਨਹੀਂ ਸੁਣੀ। ਹੁਣ ਰਿਤਿਕਾ ਸਚਿਨ ਦੇ ਨਾਲ ਕਿਰਾਏ ਦੇ ਮਕਾਨ ਦੇ ਵਿੱਚ ਰਹਿਣ ਲੱਗ ਜਾਂਦੀ ਹੈ ਤੇ ਇਹ ਦੋਨੋਂ ਕੰਮ ਕਰਦੇ ਹੁੰਦੇ ਆ। ਪਰ ਜੋ ਸਚਿਨ ਹੁੰਦਾ ਉਹ ਆਪਣੀ ਨੌਕਰੀ ਛੱਡ ਦਿੰਦਾ ਹੈ ਤੇ ਇਹ ਸ਼ਰਾਬ ਦਾ ਆਦੀ ਹੋ ਜਾਂਦਾ ਹੈ, ਸ਼ਰਾਬ ਪੀਣ ਲੱਗ ਜਾਂਦਾ ਹੈ। ਜੋ ਘਰ ਹੁੰਦਾ ਹੈ ਉਹ ਘਰ ਰਿਤਿਕਾ ਦੇ ਪੈਸਿਆਂ ਦੇ ਨਾਲ ਹੀ ਚੱਲਦਾ ਸੀ। ਹੁਣ ਇਹਨਾਂ ਦੇ ਵਿੱਚ ਝਗੜਾ ਵੀ ਰਹਿੰਦਾ ਕਿਉਂਕਿ ਸਚਿਨ ਜੋ ਹੁੰਦਾ ਹੈ ਉਹ ਸ਼ਰਾਬ ਪੀਂਦਾ ਹੁੰਦਾ ਹੈ। ਰਿਤਿਕਾ ਇਸ ਗੱਲ ਤੋਂ ਸਚਿਨ ਦੇ ਨਾਲ ਲੜਦੀ ਹੈ ਤੇ ਕਹਿੰਦੀ ਹੈ ਕਿ ਤੂੰ ਕੋਈ ਕੰਮ ਨਹੀਂ ਕਰਦਾ, ਤੂੰ ਵਿਹਲਾ ਗਾ। ਇਹ ਗੱਲਾਂ ਹੁਣ ਇਹਨਾਂ ਦੇ ਵਿੱਚ ਹੋਣ ਲੱਗਦੀਆਂ ਨੇ ਤਾਂ ਸਚਿਨ ਨੂੰ ਲੱਗਦਾ ਹੈ ਕਿ ਰਿਤਿਕਾ ਤਾਂ ਬਦਲ ਚੁੱਕੀ ਹੈ, ਉਹ ਉਸ ਨੂੰ ਪਿਆਰ ਨਹੀਂ ਕਰਦੀ। ਸਚਿਨ ਦੇ ਮਨ ਦੇ ਵਿੱਚ ਸ਼ੱਕ ਪੈਦਾ ਹੋ ਜਾਂਦਾ ਹੈ ਕਿ ਰਿਤਿਕਾ ਤਾਂ ਆਪਣੇ ਬੌਸ ਦੇ ਨਾਲ ਗਲਤ ਹੈ। ਉਹ ਰਿਤਿਕਾ ਦੇ ਨਾਲ ਇਸ ਗੱਲ ਤੇ ਝਗੜਾ ਕਰਦਾ ਰਹਿੰਦਾ ਹੈ ਕਿ ਤੂੰ ਤਾਂ ਆਪਣੇ ਬੌਸ ਦੇ ਨਾਲ ਗਲਤ ਹੈ। ਬਾਰ-ਬਾਰ ਸਚਿਨ ਰਿਤਿਕਾ ਨੂੰ ਇਹ ਗੱਲ ਕਹਿੰਦਾ ਕਿ ਤੂੰ ਆਪਣੇ ਬੌਸ ਦੇ ਨਾਲ ਗਲਤ ਹੈ ਕਿਉਂਕਿ ਤੂੰ ਮੈਨੂੰ ਉਦਾਂ ਪਿਆਰ ਨਹੀਂ ਕਰਦੀ ਜਿਵੇਂ ਪਹਿਲਾਂ ਪਿਆਰ ਕਰਦੀ ਸੀ, ਉਵੇਂ ਪਿਆਰ ਤੂੰ ਮੇਰੇ ਨਾਲ ਨਹੀਂ ਕਰਦੀ, ਤੂੰ ਜ਼ਰੂਰ ਆਪਣੇ ਬੌਸ ਦੇ ਨਾਲ ਗਲਤ ਹੈ। ਪਰ ਰਿਤਿਕਾ ਕਹਿੰਦੀ ਸੀ ਕਿ ਐਦਾਂ ਦੀ ਕੋਈ ਵੀ ਗੱਲ ਨਹੀਂ, ਤੂੰ ਮੇਰੇ ਤੇ ਸ਼ੱਕ ਕਰਦਾ। ਜਦੋਂ ਰਿਤਿਕਾ ਫੋਨ ਤੇ ਗੱਲ ਕਰਦੀ ਜਾਂ ਚੈਟ ਕਰਦੀ ਤਾਂ ਵੀ ਜੋ ਸਚਿਨ ਹੁੰਦਾ ਉਸ ਉੱਪਰ ਸ਼ੱਕ ਕਰਦਾ। ਐਦਾਂ ਹੀ ਹੁਣ ਇਹਨਾਂ ਦੀ ਜ਼ਿੰਦਗੀ ਸ਼ੱਕ ਦੇ ਦਾਇਰੇ ਦੇ ਵਿੱਚ ਫਸ ਕੇ ਰਹਿ ਗਈ ਸੀ। ਇਹਨਾਂ ਦੇ ਵਿੱਚ ਝਗੜਾ ਹੁੰਦਾ, ਸਚਿਨ ਸ਼ਰਾਬ ਪੀਂਦਾ, ਯਾਨੀ ਐਦਾਂ ਹੀ ਚੱਲਦਾ ਰਹਿੰਦਾ ਹੈ। ਪੱਚੀ ਜੂਨ ਦੋ ਹਜ਼ਾਰ ਪੱਚੀ ਨੂੰ ਸਚਿਨ ਸ਼ਰਾਬ ਦੇ ਨਸ਼ੇ ਦੇ ਵਿੱਚ ਹੁੰਦਾ ਹੈ ਤੇ ਇਹ ਰਿਤਿਕਾ ਨੂੰ ਕਹਿੰਦਾ ਕਿ ਮੈਨੂੰ ਤੂੰ ਆਪਣਾ ਫੋਨ ਦਿਖਾ, ਮੈਂ ਤੇਰਾ ਫੋਨ ਚੈੱਕ ਕਰਨਾ ਹੈ। ਪਰ ਰਿਤਿਕਾ ਕਹਿੰਦੀ ਹੈ ਕਿ ਮੈਂ ਤੈਨੂੰ ਫੋਨ ਨਹੀਂ ਦਿਖਾਉਣਾ। ਇਸ ਗੱਲ ਤੋਂ ਇਹਨਾਂ ਦੋਨਾਂ ਵਿੱਚ ਝਗੜਾ ਹੋ ਜਾਂਦਾ ਹੈ। ਝਗੜਾ ਭਿਆਨਕ ਰੂਪ ਲੈ ਲੈਂਦਾ ਹੈ ਤੇ ਹੁਣ ਸਚਿਨ ਗੁੱਸੇ ਦੇ ਵਿੱਚ ਆ ਜਾਂਦਾ ਹੈ ਤੇ ਸਚਿਨ ਰਿਤਿਕਾ ਦਾ ਗਲ ਦੱਬ ਦਿੰਦਾ ਹੈ, ਜਿਸ ਦੇ ਨਾਲ ਰਿਤਿਕਾ ਦੀ ਮੌਤ ਹੋ ਜਾਂਦੀ ਹੈ।
ਜਦੋਂ ਰਿਤਿਕਾ ਮਰ ਜਾਂਦੀ ਹੈ ਤਾਂ ਸਚਿਨ ਬਹੁਤ ਪਛਤਾਉਂਦਾ, ਕਿਉਂਕਿ ਸਚਿਨ ਰਿਤਿਕਾ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਸਚਿਨ ਸ਼ਰਾਬ ਦੇ ਨਸ਼ੇ ਦੇ ਵਿੱਚ ਵੀ ਹੁੰਦਾ ਤੇ ਉਹ ਇਸ ਦੇ ਨਾਲ ਚਿੰਬੜ ਕੇ ਹੀ, ਜਾਣੀ ਰਿਤਿਕਾ ਦੀ ਲਾਸ਼ ਦੇ ਨਾਲ ਚਿੰਬੜ ਕੇ ਹੀ ਪੈ ਜਾਂਦਾ ਹੈ। ਜਦੋਂ ਇਸ ਨੂੰ ਥੋੜਾ ਹੋਸ਼ ਆਉਂਦਾ ਤਾਂ ਇਹ ਰਿਤਿਕਾ ਦੇ ਕੱਪੜੇ ਲਾਹੁੰਦਾ ਤੇ ਇਸ ਦੇ ਨਾਲ ਸੰਬੰਧ ਬਣਾਉਂਦਾ ਹੈ। ਇੱਕ ਦਿਨ ਲੰਘ ਜਾਂਦਾ, ਜਦੋਂ ਫੇਰ ਇਸ ਨੂੰ ਥੋੜਾ ਹੋਸ਼ ਆਉਂਦਾ, ਇਹ ਹੋਰ ਸ਼ਰਾਬ ਪੀਂਦਾ ਤੇ ਹੋਰ ਸ਼ਰਾਬ ਪੀ ਕੇ ਫੇਰ ਰਿਤਿਕਾ ਦੇ ਨਾਲ ਇਹ ਸੰਬੰਧ ਬਣਾਉਂਦਾ ਹੈ, ਉਸ ਦੀ ਲਾਸ਼ ਦੇ ਨਾਲ ਹੀ ਪਿਆ ਰਹਿੰਦਾ ਹੈ, ਰਿਤਿਕਾ ਦੇ ਕੱਪੜੇ ਲਾਹ ਕੇ। ਇਹ ਗੱਲ ਪੋਸਟਮਾਰਟਮ ਦੇ ਵਿੱਚ ਵੀ ਪ੍ਰੂਫ ਹੁੰਦੀ ਹੈ ਕਿ ਰਿਤਿਕਾ ਦੇ ਨਾਲ ਸੰਬੰਧ ਬਣਾਏ ਗਏ ਸੀ। ਸਚਿਨ ਨੇ ਵੀ ਦੱਸਿਆ ਕਿ ਮੈਨੂੰ ਨਹੀਂ ਪਤਾ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਮੈਂ ਉਸ ਨਾਲ ਕੀ ਕੀਤਾ, ਪਰ ਇਹ ਗੱਲ ਪ੍ਰੂਵ ਹੋਈ ਕਿ ਸਚਿਨ ਵੱਲੋਂ ਆਪਣੀ ਪ੍ਰੇਮਿਕਾ ਦੇ ਨਾਲ, ਆਪਣੀ ਪ੍ਰੇਮਿਕਾ ਦੀ ਲਾਸ਼ ਦੇ ਨਾਲ ਦੋ ਦਿਨਾਂ ਤੱਕ ਸੰਬੰਧ ਬਣਾਏ ਗਏ, ਉਸ ਦੀ ਲਾਸ਼ ਦੇ ਨਾਲ ਹੀ ਇਸ ਬੰਦੇ ਨੇ ਕੁਕਰਮ ਕੀਤਾ। ਇਹ ਗੱਲ ਵੀ ਸਾਫ਼ ਹੋ ਜਾਂਦੀ ਹੈ। ਪੁਲਿਸ ਇਹ ਵੀ ਜਾਂਚ ਕਰਦੀ ਹੈ ਕਿ ਰਿਤਿਕਾ ਦੀ ਉਸ ਦੇ ਬੌਸ ਦੇ ਨਾਲ ਕੋਈ ਗੱਲਬਾਤ ਸੀ ਜਾਂ ਨਹੀਂ ਸੀ। ਇਹ ਗੱਲ ਵੀ ਬਿਲਕੁਲ ਗਲਤ ਨਿਕਲਦੀ ਹੈ। ਰਿਤਿਕਾ ਦਾ ਆਪਣੇ ਬੌਸ ਦੇ ਨਾਲ ਕੋਈ ਵੀ ਸੰਬੰਧ ਨਹੀਂ ਸੀ। ਸਚਿਨ ਨੇ ਸਿਰਫ ਸ਼ੱਕ ਦੇ ਆਧਾਰ ਤੇ ਹੀ ਰਿਤਿਕਾ ਦਾ ਕਤਲ ਕਰ ਦਿੱਤਾ, ਉਸ ਦੀ ਹੱਤਿਆ ਕਰ ਦਿੱਤੀ। ਪਰ ਸਚਿਨ ਦੇ ਕੋਲ ਹੁਣ ਪਛਤਾਉਣ ਤੋਂ ਬਗੈਰ ਹੋਰ ਕੋਈ ਵੀ ਚਾਰਾ ਨਹੀਂ ਸੀ, ਕਿਉਂਕਿ ਪੁਲਿਸ ਨੇ ਸਚਿਨ ਨੂੰ ਗ੍ਰਿਫਤਾਰ ਕਰ ਲਿਆ, ਇਸ ਉੱਪਰ ਕੇਸ ਦਰਜ ਕੀਤਾ ਤੇ ਇਸ ਨੂੰ ਜੇਲ੍ਹ ਭੇਜ ਦਿੱਤਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਪ੍ਰੇਮੀ ਪ੍ਰੇਮਿਕਾ ਜਿਨ੍ਹਾਂ ਵਿੱਚ ਬੜਾ ਜ਼ਿਆਦਾ ਪਿਆਰ ਸੀ, ਜਿਨ੍ਹਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਸਾਡੀ ਇਸ ਲਵ ਸਟੋਰੀ ਦਾ ਅੰਤ ਐਦਾਂ ਦਾ ਹੋਊ, ਕਿਉਂਕਿ ਦੋਨੋਂ ਲਿਵ ਇਨ ਦੇ ਵਿੱਚ ਰਹਿੰਦੇ ਸੀ, ਦੋਨੋਂ ਇੱਕ ਦੂਜੇ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਸੀ। ਉਹਨਾਂ ਨੂੰ ਇਹ ਲੱਗਦਾ ਸੀ ਕਿ ਅਸੀਂ ਜ਼ਿੰਦਗੀ ਦੇ ਵਿੱਚ ਸੈੱਟ ਹੋ ਜਾਈਏ, ਉਸ ਤੋਂ ਬਾਅਦ ਵਧੀਆ ਢੰਗ ਨਾਲ ਵਿਆਹ ਕਰਵਾਵਾਂਗੇ। ਪਰ ਇੱਕ ਸ਼ੱਕ ਨੇ ਉਹ ਕੀਤਾ ਜਿਸ ਬਾਰੇ ਕਿਸੇ ਨੇ ਵੀ ਨਹੀਂ ਸੋਚਿਆ ਸੀ। ਰਿਤਿਕਾ ਦਾ ਸਚਿਨ ਕਤਲ ਤਾਂ ਕਰ ਦਿੰਦਾ, ਪਰ ਰਿਤਿਕਾ ਨੂੰ ਸਚਿਨ ਪਿਆਰ ਬਹੁਤ ਕਰਦਾ ਹੁੰਦਾ, ਫਿਰ ਵੀ ਉਸ ਦੀ ਲਾਸ਼ ਦੇ ਨਾਲ ਉਹ ਲਿਪਟ ਕੇ ਪੈਂਦਾ ਤੇ ਉਸ ਦੇ ਨਾਲ ਦੋ ਵਾਰ ਉਹ ਸਰੀਰਕ ਸੰਬੰਧ ਵੀ ਬਣਾ ਲੈਂਦਾ। ਉਸ ਨੂੰ ਇਹ ਗੱਲ ਨਹੀਂ ਪਤਾ ਲੱਗਦੀ ਕਿ ਮੈਂ ਕੀ ਕਰ ਰਿਹਾ। ਹੁਣ ਜਦੋਂ ਰਿਤਿਕਾ ਦੀ ਬਾਡੀ ਦੇ ਵਿੱਚੋਂ ਬਦਬੂ ਆਉਣ ਲੱਗਦੀ ਹੈ, ਉਸ ਤੋਂ ਬਾਅਦ ਉਹ ਆਪਣੇ ਦੋਸਤ ਨੂੰ ਕਾਲ ਕਰਦਾ ਕਿ ਮੈਥੋਂ ਤਾਂ ਤੇਰੀ ਭਰਜਾਈ ਦਾ ਕਤਲ ਹੋ ਗਿਆ, ਮੈਂ ਹੁਣ ਕੀ ਕਰਾਂ? ਤੇ ਜੋ ਦੋਸਤ ਹੁੰਦਾ ਉਹ ਪੁਲਿਸ ਨੂੰ ਦੱਸਦਾ, ਪੁਲਿਸ ਮੌਕੇ ਤੇ ਆਉਂਦੀ ਹੈ ਤੇ ਇਹ ਸਾਰਾ ਕੁਝ ਖੁੱਲ੍ਹ ਕੇ ਬਾਹਰ ਆਉਂਦਾ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।